ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਝੋਕ ਹਰੀਹਰ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਫਿਰੋਜ਼ਪੁਰ ਤੋਂ ਸਾਦਿਕ ਸ੍ਰੀ ਮੁਕਤਸਰ ਸਾਹਿਬ ਵਾਲੀ ਜਿਹੜੀ ਸੜਕ ਹੈ, ਮੇਨ ਰੋਡ ਹੈ, ਉਹਦੇ ਉੱਤੇ ਇਹ ਪਿੰਡ ਆਉਂਦਾ ਹੈ। ਮੈਂ ਪਹਿਲਾਂ ਵੀ ਇਸ ਫਾਰਮ ਚੋਂ ਕਈ ਵੀਡੀਓ ਬਣਾਈਆਂ, ਕਿਉਂਕਿ ਇੱਥੇ ਇੱਕ ਫਾਰਮ ਹੈ ਜਿਹਦੇ 'ਚ ਦੇਸੀ ਨਸਲਾਂ ਦਾ ਜ਼ਿਆਦਾ ਸ਼ੌਂਕ ਹੈ, ਪਰ ਸ਼ੌਂਕ ਜਦੋਂ ਹੋਵੇ ਉਦੋਂ ਹਰੇਕ ਆਈਟਮ ਦਾ ਹੀ ਬਣ ਜਾਂਦਾ। ਤੁਸੀਂ ਦੇਖੋਗੇ ਕੁਛ ਬੱਤਖਾਂ ਵਗੈਰਾ, ਇੱਕ ਸ਼ੌਂਕੀਆ ਜਿਹਾ ਫਾਰਮ ਹੈ, ਇਹ ਵੀ ਇੱਥੇ ਰੱਖੇ ਹੋਏ ਆ। ਦੇਸੀ ਨਸਲਾਂ ਚੋਂ ਦੋਸਤੋ ਜੇ ਗੱਲ ਕਰੀਏ ਤਾਂ ਗਿਰ ਨਸਲ, ਥਾਰ ਪਾਰਕਰ, ਸਾਹੀਵਾਲ, ਇਹ ਬਰੀਡ ਇੱਥੇ ਇਹਨਾਂ ਨੇ ਜਿਹੜੀ ਉਹ ਸੰਭਾਲੀ ਸੀ। ਅੱਜ ਕਾਫੀ ਪਸ਼ੂ ਵਿੱਚੋਂ ਵੇਚਣੇ ਆ, ਜਿਹਦੇ ਚ ਸਾਹਮਣੇ ਸਾਹੀਵਾਲ ਗਾਂ, ਇਹ ਤੋਂ ਇਲਾਵਾ ਦੋ ਜਰਸੀ ਨਗ ਹੈ, ਇੱਕ ਇਧਰ ਥਾਰ ਪਾਰਕਰ ਵੈੜ ਤੇ ਇਹ ਤੋਂ ਪਰਲੇ ਪਾਸੇ ਪੂਰੇ ਰਿਕਾਰਡ ਵਾਲੀ ਵੈੜ ਆ ਦੋਸਤੋ ਗਿਰ ਨਸਲ ਦੀ, ਇਹ ਵੀ ਫੋਰ ਸੇਲ ਹੈ। ਤੇ ਇਸੇ ਵੀਡੀਓ 'ਚ ਇੱਕ ਤੁਹਾਨੂੰ ਮੈਂ ਬੁੱਲ ਦਿਖਾਉਣਾ ਹੈ। ਇਹ ਬੁੱਲ ਆ ਦੋਸਤੋ ਜਿਹੜਾ ਵੇਚਣਾ ਹੈ। ਸੋ ਆਪਾਂ ਗੱਲਬਾਤ ਕਰਾਂਗੇ, ਵੀਡੀਓ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਚਾਹੋਗੇ ਇਨਫੋਰਮੇਸ਼ਨ ਦੇ ਦਿਆਂਗੇ, ਤਸੱਲੀ ਕਰਨ ਦਾ ਹੱਕ ਆ, ਜ਼ਰੂਰ ਆ ਕੇ ਕਰ ਲਿਓ। ਆਓ ਪਹਿਲਾਂ ਇਸੇ ਬੁੱਲ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ, ਉਹ ਤੋਂ ਬਾਅਦ ਜਿਹੜੇ ਨਗ ਤੁਹਾਨੂੰ ਕੁਛ ਕੁ ਦੱਸੇ ਸੀਗੇ ਉਹ ਜਿਹੜੇ ਵੀਡੀਓ ਦੇ ਵਿੱਚ ਦਿਖਾ ਦਿਆਂਗੇ। ਮਿਲਦੇ ਹਾਂ ਆਪਾਂ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਹਰਪਾਲ ਸਿੰਘ।
ਨਸਲਾਂ ਜਿਹੜਾ ਜ਼ਿਆਦਾਤਰ ਜਿਹੜੀਆਂ ਇੰਡੀਅਨ ਬਰੀਡ ਹੈ ਉਹਨਾਂ ਦਾ ਜ਼ਿਆਦਾ ਸ਼ੌਂਕ ਰਿਹਾ ਫਿਰ ਤੁਹਾਨੂੰ?
ਹਾਂਜੀ, ਇਹ ਸ਼ੁਰੂ ਤੋਂ ਹੀ ਰਿਹਾ। ਵੈਸੇ ਮੱਝਾਂ ਦਾ ਸੀ ਪਹਿਲਾਂ, ਫਿਰ ਮੱਝਾਂ ਨਹੀਂ ਸੰਭਾਲ ਪਾਏ ਅਸੀਂ। ਉਸ ਤੋਂ ਬਾਅਦ ਫਿਰ ਇੱਧਰ ਗਾਈਆਂ ਵਾਲੇ ਪਾਸੇ ਆਏ ਆ।
ਠੀਕ ਹੈ।
ਤੇ ਗਾਈਆਂ ਚੋਂ ਵੀ ਹੁਣ ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਵੀ ਪਸ਼ੂਆਂ ਦੇ ਵਿੱਚ ਟਾਈਮ ਦਾ ਹੋਣਾ ਜ਼ਰੂਰੀ ਹੈ। ਸ਼ੌਕ ਤਾਂ ਜ਼ਰੂਰ ਹੁੰਦਾ, ਪਰ ਟਾਈਮ ਦੀ ਘਾਟ ਕਰਕੇ ਹੁਣ ਇਹ ਜੇ ਨਹੀਂ ਕਨਸੀਵ ਹੋਈਆਂ, ਉਹਨਾਂ ਦਾ ਕਾਰਨ ਇਹੀ ਹੈ ਵੀ ਕਿਤੇ 11-12 ਵਜੇ ਗੇੜਾ ਵੱਜਿਆ, ਰਾਤ ਨੂੰ ਹੀਟ ਚ ਆਈਆਂ, ਜਦੋਂ ਨੂੰ ਅਸੀਂ ਵੇਖਣਾ ਉਦੋਂ ਨੂੰ ਹੀਟ ਖਤਮ ਹੋ ਜਾਂਦੀ ਹੈ ਤੇ ਉਹ ਰਿਪੀਟਰ ਹੋਈ ਜਾਂਦੀਆਂ।
ਅੱਛਾ, ਜਿਹੜਾ ਇਹ ਬੁੱਲ ਹੈ ਇਹਦੀ ਕੀ ਡਿਟੇਲ ਹੈ?
ਇਹ ਬੁੱਲ ਜੀ ਲਿਆਂਦਾ ਸੀਗਾ 3 ਸਾਲ ਪਹਿਲਾਂ ਬਾਦਲਾਂ ਤੋਂ।
ਠੀਕ ਹੈ।
ਉਦੋਂ ਇਹ ਸਾਲ ਕੁ ਦਾ ਸੀਗਾ, ਸਾਲ ਸਵਾ ਸਾਲ ਦਾ।
ਠੀਕ ਹੈ।
ਉਹਨਾਂ ਨੂੰ ਬ੍ਰਾਜ਼ੀਲ ਤੋਂ ਬੁੱਲ ਕਿਸੇ ਨੇ ਗਿਫਟ ਕੀਤਾ ਸੀਗਾ।
ਠੀਕ ਹੈ।
ਇਹਦਾ ਜਿਹੜਾ ਫਾਦਰ ਹੈ ਉਹ ਬ੍ਰਾਜ਼ੀਲ ਦਾ, ਮਦਰ ਇਹਨਾਂ ਦੀ ਗੁਜਰਾਤ ਤੋਂ ਬਾਦਲਾਂ ਕੋਲੇ ਆਈ ਸੀਗੀ।
ਠੀਕ ਹੈ।
ਉਹਦੇ ਚ ਦੋ ਇਹਨਾਂ ਨੂੰ ਮੇਲ ਮਿਲੇ ਸੀ, ਉਹਦੇ ਵਿੱਚੋਂ ਆਏ। ਇੱਕ ਤਾਂ ਹਾਲੇ ਵੀ ਉਹਨਾਂ ਕੋਲੇ ਹੀ ਹੈ, ਬਾਦਲ ਸਾਹਿਬ ਕੋਲੇ, ਇੱਕ ਆਪਾਂ ਲਿਆਏ ਸੀ।
ਠੀਕ ਹੈ। ਠੀਕ ਹੈ, ਇਹ ਆਪਾਂ ਉਹਨਾਂ ਤੋਂ ਲੈ ਆਏ ਸੀ।
ਇਹਦਾ ਸਾਰਾ ਰਿਕਾਰਡ ਵਗੈਰਾ ਜੇ ਉਹਨਾਂ ਨੇ ਲੈਣਾ ਹੋਵੇ, ਕੱਲ੍ਹ ਨੂੰ ਕੋਈ DNA ਵੀ ਕਰਾਉਣਾ ਹੋਵੇ ਤੇ ਉਹ ਵੀ ਹੋ ਸਕਦਾ। ਸਾਰਾ ਰਿਕਾਰਡ ਆਪਣੇ ਕੋਲੇ ਬਾਦਲਾਂ ਨੇ ਦਿੱਤਾ ਸੀ ਨਾਲ ਆਪਾਂ ਨੂੰ, ਜਦੋਂ ਆਪਾਂ ਉਹਨਾਂ ਤੋਂ ਪਰਚੇਜ਼ ਕੀਤਾ।
ਠੀਕ ਹੈ। ਠੀਕ ਹੈ। ਅੱਛਾ, ਇਹ ਬੁੱਲ ਹੁਣ ਆਪਾਂ ਸੇਲ ਕਰ ਦੇਣਾ, ਇਹ ਤੋਂ ਇਹਦੇ ਕੋਈ ਸੀਮਨ ਸਟਰਾ ਵੀ ਤਿਆਰ ਕਰਾਏ ਜਾਂ?
ਨਹੀਂ, ਇਹੀ ਤਾਂ ਹੋਇਆ ਨਹੀਂ ਨਾ ਜੀ, ਗੱਲ ਤਾਂ ਫਿਰ ਉੱਥੇ ਟਾਈਮ ਦੀ ਆ ਗਈ। ਤੇ ਬੱਚੇ ਇਹਦੇ ਵੱਛੀ ਹੁਣ ਆਪਣੇ ਕੋਲ ਹੈਗੀ ਆ, ਬੜੀ ਵਧੀਆ ਆਈ ਹੈ।
ਠੀਕ ਹੈ।
ਚਲੋ ਹੈ ਛੋਟੀ ਹਲੇ, ਸਵਾ ਕੁ ਸਾਲ ਦੀ ਹੈ, ਪੂਰਾ ਰਿਜ਼ਲਟ ਆਪਾਂ ਨਹੀਂ ਦੱਸ ਸਕਦੇ ਹਲੇ।
ਇਹਦੀ ਉਮਰ ਕਿੰਨੀ ਦੱਸੀ ਹੈ?
ਇਹਦੀ ਉਮਰ ਤਕਰੀਬਨ 3.5 ਤੋਂ 4 ਸਾਲ ਦੇ ਵਿੱਚ ਹੋਊਗੀ।
ਹਜੇ ਫਿਰ ਮਤਲਬ ਮਿਲਕਿੰਗ ਵਾਲੇ ਪਾਸਿਓਂ ਤਾਂ ਹਜੇ ਇਹਦੇ ਬੱਚੇ ਨਹੀਂ ਹੈਗੇ। ਆਪਣੇ ਕੋਲ ਇੱਕ ਵੱਛੀ ਆ ਪਰ ਉਹ ਹਜੇ ਛੋਟੀ ਹੈ ਨਾ।
ਹਾਂ, ਇੱਕ ਵੱਛੀ ਦੀ ਪਹਿਲਾਂ ਡੈਥ ਹੋ ਗਈ, ਇੱਕ ਉਹਦੀ ਗਾਂ ਦੀ ਸੀਗੀ, ਉਹ ਸਰਦੀਆਂ 'ਚ ਹੋਈ, ਲੇਕਿਨ ਉਹ ਸਾਡੇ ਤੋਂ ਸੰਭੀ ਨਹੀਂ।
ਠੀਕ ਹੈ। ਓਕੇ।
ਇਹ ਦੂਜੇ ਸੂਏ ਦੇ ਵਿੱਚ ਬਾਅਦ ਚ ਇਹਦੀ ਵੱਛੀ ਆਈ ਹੈ।
ਠੀਕ ਹੈ। ਸੋ ਦੋਸਤੋ, ਮੈਂ ਇਹਦੀ ਵੈੜ ਤੁਹਾਨੂੰ ਦਿਖਾ ਦੂੰਗਾ ਇੱਕ ਵਾਰ। ਤੁਸੀਂ ਇਹ ਬੁੱਲ ਨੂੰ ਦੇਖੋ, ਇਹ ਗਿਰ ਨਸਲ ਬ੍ਰਾਜ਼ੀਲ ਦੇ ਨਾਲ, ਤੁਸੀਂ ਇਹ ਮੰਨੋ ਵੀ ਬ੍ਰਾਜ਼ੀਲ ਦੀ ਬਰੀਡ ਤੇ ਗੁਜਰਾਤ ਦੀ ਬਰੀਡ ਦਾ ਮਿਕਸ ਸੁਮੇਲ ਇਹ ਬੁੱਲ। 3.5 ਸਾਲ ਇਹਦੀ ਉਮਰ ਹੈ। ਪ੍ਰੋਪਰ ਡਿਟੇਲ ਜਿਹੜੀ ਉਹ ਤੁਹਾਨੂੰ ਮਿਲ ਜਾਣੀ ਹੈ, ਕਿਉਂਕਿ ਸਾਰਾ ਪ੍ਰੂਫ ਰਿਕਾਰਡ ਇਹਦੇ ਹੈਗੇ ਆ। DNA ਤੱਕ ਦੀ ਗਾਰੰਟੀ ਹੈ, ਜੇ ਕੋਈ ਭਰਾ ਕਰਾਉਣ ਦੀ ਹਿੰਮਤ ਕਰਦਾ ਹੈ ਜਾਂ ਕਰਾ ਸਕਦੇ ਹੋ ਤੁਸੀਂ DNA। ਇਹ ਬੁੱਲ for sale ਹੈ। ਇਹਦੀ ਵੈੜ ਜਿਹੜੀ ਇੱਥੇ ਹੀ ਹੈ ਫਾਰਮ ਦੇ ਵਿੱਚ, ਉਹ ਜ਼ਰੂਰ ਤੁਹਾਨੂੰ ਇੱਕ ਵਾਰ ਮੈਂ ਕੈਮਰਾ ਮਾਰ ਦਿੰਦਾ। ਅੰਦਰਲੇ ਪਾਸੇ ਨੂੰ ਚਲੀ ਗਈ। ਸੋ ਇਹ ਵੈੜ ਦੇਖੋ ਦੋਸਤੋ, ਬਿਲਕੁਲ ਕਾਪੀ ਹੈ ਬੁੱਲ ਦੀ, ਇੱਕ ਡੋਮੀਨੇਟ ਬੁੱਲ ਹੈ, ਬਿਲਕੁਲ ਆਪਦੇ ਤੇ ਬੱਚੇ ਲਿਜਾਂਦਾ।
ਅੱਗੇ ਕਰ
ਜੇ ਕੋਈ ਵੀਰ ਇਸ ਬਰੀਡ ਤੇ ਕੰਮ ਕਰਨਾ ਚਾਹੁੰਦਾ ਤਾਂ ਤੁਸੀਂ ਬੁੱਲ ਬਾਰੇ ਕੰਟੈਕਟ ਕਰ ਸਕਦੇ ਹੋ।
ਘੁਮਾ ਦੇ, ਘੁਮਾ ਦੇ ਬੈਕ ਸਾਈਡ।
ਦੇਖੋ ਇਹਨੂੰ ਤੁਸੀਂ ਬੈਕ ਸਾਈਡ ਤੋਂ ਇਹਦੇ ਜੇ ਦੋਸਤੋ ਥਣ ਦੇਖੋਗੇ ਜਾਂ ਝੋਲ ਦੇਖੋਗੇ, ਹਾਲਾਂਕਿ ਛੋਟੀ ਉਮਰ ਦੀ ਵੱਛੀ ਹੈ ਤਾਂ ਇਹ ਗੱਭਣਾਂ ਵਾਂਗੂ ਲੱਗਦੀ ਹੈ। ਤੋ ਅੰਦਰ ਨੂੰ ਲੈ ਜੀ ਬਾਈ ਸਿੱਧੀ। ਸੋ ਇਹ ਹਜੇ ਛੋਟੀ ਉਮਰ ਦੀ ਵੱਛੀ ਹੈ, ਇਹਦੇ ਤੋਂ ਹੀ ਰਿਜ਼ਲਟ ਸਹੀ ਮਾਇਨੇ 'ਚ ਬੁੱਲ ਦਾ ਪਤਾ ਲੱਗਣਾ, ਪਰ ਹਜੇ ਟਾਈਮ ਲੱਗੂਗਾ ਕਿਉਂਕਿ ਹੁਣ ਇਹ ਕਨਸੀਵ ਕਰੂਗੀ, ਗੱਭਣ ਹੋਊਗੀ ਤਾਂ ਫਿਰ ਜਾ ਕੇ ਇਹਨੇ ਜਿਹੜਾ ਉਹ ਇਹਦਾ ਰਿਜ਼ਲਟ ਆਪਣੇ ਸਾਹਮਣੇ ਆਉਣਾ। ਦੋ ਵਹਿੜਾਂ ਇੱਧਰ ਗਾਵਾਂ ਖੜੀਆਂ, ਇੱਕ ਥਾਰ ਪਾਰਕਰ ਹੈ ਤੇ ਇੱਕ ਸ਼ਾਇਦ ਸਾਹੀਵਾਲ ਹੈ। ਇਹ ਦੋਨੇ ਕੀ ਕੰਡੀਸ਼ਨ ਤੇ ਹੈ ਜੀ ਇਸ ਟਾਈਮ?
ਇਹ ਦੋਨੋਂ, ਪਰਲੀ ਤਾਂ ਥੋੜੇ ਦੇਰ ਪਹਿਲਾਂ ਬੁੱਲ ਤੋਂ ਹੀ ਕਰਵਾਈ ਹੈ, ਕੁਝ ਲੋਕ ਮਹੀਨਾ ਵੀ ਨਹੀਂ ਹੋਇਆ ਹਲੇ।
ਠੀਕ ਹੈ।
ਤੇ ਉਹ ਗਿਰਦੀ ਹੈ ਔਰ ਇਸੇ ਬੁੱਲ ਤੋਂ ਹੋਈ ਵੀ ਹੈ।
ਗਿਰ ਨਸਲ ਦੀ ਹੈ ਜਾਂ? ਠੀਕ ਹੈ, ਇਸੇ ਬੁੱਲ ਤੋਂ ਦੋਸਤੋ ਗੱਭਣ।
ਹਾਂਜੀ, ਚੈੱਕ ਨਹੀਂ ਹੋ ਪਾਈ ਕਿਉਂਕਿ ਹਲੇ ਟਾਈਮ ਬਹੁਤ ਥੋੜਾ ਹੋਇਆ।
ਠੀਕ ਹੈ,
ਤੇ ਇਹਦਾ ਵੀ ਹਲੇ ਚੈੱਕ ਕਰਾਈ ਸੀ ਡਾਕਟਰ ਤੋਂ, ਲੇਕਿਨ ਹਾਲੇ ਉਹਨੇ ਮਤਲਬ ਪੂਰਾ ਕਨਫਰਮ ਨਹੀਂ ਕੀਤਾ, 50-50 ਹੈ ਕਿਉਂਕਿ ਥੋੜੀ ਜਿਹੀ ਖਾਲੀ ਮੰਨ ਕੇ ਹੈ ਜੀ ਇਹ ਤਾਂ।
ਠੀਕ ਹੈ। ਮਤਲਬ ਉਹ ਖਾਲੀ ਮੰਨ ਕੇ ਸੌਦੇ ਕਰ ਲਏ ਜਿਹੜਾ। ਅੱਛਾ, ਇਹਨਾਂ ਦੇ ਰੇਟ ਜਿਹੜੇ ਆਪਾਂ ਪਸ਼ੂਆਂ ਦੇ ਕਿਵੇਂ ਰੱਖਾਂਗੇ?
ਰੇਟ ਸਾਰੇ ਫੋਨ ਤੇ ਹੀ ਕਰਾਂਗੇ। ਇਹ ਦੋ ਜਿਹੜੀਆਂ ਹੈਗੀਆਂ ਤਾਂ ਸੇਵਾ ਕਰਨ ਵਾਸਤੇ ਜੇ ਕੋਈ ਲਿਜਾਣਾ ਚਾਹੁੰਦਾ ਵੀ ਉਹਦੀ ਕਿਸਮਤ ਅੱਗੇ, ਇਹ ਆਪਾਂ ਉਹਨਾਂ ਨੂੰ ਫ੍ਰੀ ਆਫ ਕਾਸਟ ਦੋਨੋਂ ਦੇ ਦਿਆਂਗੇ।
ਠੀਕ ਹੈ, ਦੋਨੇ ਦੇ ਦਿਆਂਗੇ। ਅੱਛਾ, ਜਿਹੜੀ ਇਹ ਥਾਰ ਪਾਰਕਰ ਹੈ, ਇਹਦਾ ਦੁੱਧ ਦਾ ਕੀ ਰਿਕਾਰਡ ਹੈ?
ਥਾਰ ਪਾਰਕਰ ਤਾਂ ਆਪਣੇ ਕੋਲੇ 17 ਕਿਲੋ ਦੁੱਧ ਆਪਾਂ ਚੋਇਆ ਵਾ ਸੀਗਾ,
ਦੋਸਤੋ 17 ਕਿਲੋ ਦੁੱਧ ਦਿੱਤਾ ਤੇ 50-50 ਚਾਂਸ ਹੈ ਵੀ ਇਹ ਗੱਭਣ ਹੋ ਗਈ, ਪਰ ਕਨਫਰਮ ਨਹੀਂ। ਖਾਲੀ ਮੰਨ ਕੇ ਲੈ ਜਾਓ ਜੇ, ਤੇ ਸੇਵਾ ਜੇ ਕੋਈ ਭਰਾ ਕਰ ਸਕਦਾ, ਮਤਲਬ ਖੁਦ ਕਨਸੀਵ ਕਰਾ ਸਕਦਾ, ਤਾਂ ਥਾਰ ਪਾਰਕਰ ਨਸਲ ਦੀ ਵਹਿੜ ਤੁਹਾਡੇ ਘਰੇ ਆ ਜਾਣੀ ਹੈ। ਘੱਟ ਮਿਲਦੀਆਂ, ਰੇਅਰ ਕੇਸ ਹੈ ਇੰਨੇ ਦੁੱਧ ਵਾਲੀ ਥਾਰ ਪਾਰਕਰ ਜਿਹੜੀ ਉਹ ਅੱਜ ਦੇ ਟਾਈਮ 'ਚ। ਤੇ ਨਾਲ ਇੱਕ ਇਹ ਗਿਰ ਨਸਲ ਦੀ ਵਹਿੜ ਹੈ। ਇਹ ਦੁੱਧ ਕਿੰਨਾ ਕੁ ਦਿੰਦੀ ਰਹੀ ਹੈ ਜੀ?
ਇਹਦਾ ਤਾਂ 12 ਕੁ ਕਿਲੋ ਸੀਗਾ ਜੀ।
ਠੀਕ ਹੈ, ਇਹ ਇੱਕ ਸੂਆ ਹੀ ਸੂਈ ਹੈ,
ਇਹ ਨਹੀਂ, ਦੋ ਸੂਏ।
ਦੋ ਸੂਏ ਸੂਈ ਹੈ। ਸੋ ਜੇ ਕੋਈ ਭਰਾ ਇਹਨੂੰ ਵੀ, ਵੈਸੇ ਇਹ ਕਨਸੀਵ ਹੋ ਗਈ ਹੈ ਬੁੱਲ ਤੋਂ, ਮਤਲਬ ਪ੍ਰੈਗਨੈਂਟ ਹੋ, ਕਨਫਰਮ ਹੋਣਾ ਬਾਕੀ ਹੈ, ਪਰ ਇਹਦੇ ਤੋਂ ਇੱਕ ਵਾਰ ਇਹ ਕ੍ਰਾਸ ਹੋ ਗਈ ਹੈ। ਸੋ ਬੁੱਲ ਜਿਹੜਾ ਇਹ ਵੀ ਜੇ ਕੋਈ ਭਰਾ ਖਰੀਦਣਾ ਚਾਹੁੰਦਾ ਸੰਪਰਕ ਕਰ ਲਿਓ, ਇਹਦਾ ਰੇਟ ਜਿਹੜਾ ਤੁਹਾਨੂੰ ਫੋਨ ਤੇ ਮਿਲ ਜੂਗਾ।
ਇਹ ਤੁਸੀਂ ਫੇਰ ਇਸ ਬੁੱਲ ਨੂੰ ਦੇਖ ਸਕਦੇ ਹੋ। ਇਹ ਤੋਂ ਇਲਾਵਾ ਕੁਝ ਜਰਸੀ ਨਸਲ ਦੇ ਨਗ ਆ, ਉਹ ਦਿਖਾਉਣੇ ਆ। ਸੋ ਇਹ ਦੱਸੋ, ਦੋ ਜਰਸੀ ਆ, ਆਪਾਂ ਪਹਿਲਾਂ ਇਹਨਾਂ ਦੀ ਡਿਟੇਲ ਪੁੱਛ ਲੈਂਦੇ ਆ, ਉਦੋਂ ਬਾਅਦ ਚ ਨਾਲ ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਜਾਵਾਂਗੇ। ਅੰਕਲ ਜੀ, ਇਹ ਜਿਹੜੀ ਪਹਿਲੇ ਨੰਬਰ ਤੇ ਵਹਿੜ ਆ ਜਰਸੀ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਹਲੇ ਮੇਰੇ ਕੋਲੇ ਤਾਂ ਇੱਕੋ ਸੂਆ ਹੀ ਸੂਈ ਹੈ ਜੀ।
ਠੀਕ ਹੈ।
ਐਤਕੀਂ ਇਹ ਦੋ ਵਾਰੀ ਚੈੱਕ ਕਰਾਈ ਹੈ, ਦੋਨੇ ਵਾਰੀ ਇਹ ਮਿਸ ਮਾਰ ਗਈ ਹੈ।
ਠੀਕ ਹੈ।
ਕਨਸੀਵ ਨਹੀਂ ਹੋ ਪਾਈ।
ਠੀਕ ਹੈ।
ਸਿਲੰਡਰ ਅਸੀਂ ਆਪਦਾ ਹੀ ਰੱਖਿਆ ਵਾ, ਸੀਮੈਂਟ ਰੱਖਿਆ, ਜਾਂ ਤਾਂ ਉੱਥੇ ਕੋਈ ਸਾਡੇ ਤੋਂ ਕਮੀ ਰਹਿ ਗਈ, ਜਿਹਦੇ ਕਰਕੇ ਇਹ ਦੋਨੋਂ ਹੀ ਸਾਡੇ ਤੋਂ ਨਹੀਂ ਹੋ ਪਾਈਆਂ। ਦੁੱਧ ਹਾਲੇ ਦੇ ਰਹੀਆਂ ਕਿਲੋ 1.5 ਕਿਲੋ ਇੱਕ ਟਾਈਮ ਦਾ।
ਠੀਕ ਹੈ।
ਮਤਲਬ ਡਰਾਈ ਨਹੀਂ ਹੈਗੀਆਂ ਇਹ। ਤੇ ਇਹ ਦੋਨੋਂ ਵੀ ਆਪਾਂ ਇਹ ਸੇਲ ਕਰਨੀਆਂ ਹੈਗੀਆਂ।
ਠੀਕ ਹੈ।
ਇਹਨਾਂ 'ਚ ਤਾਂ ਕੋਈ ਦਿੱਕਤ ਨਹੀਂ ਹੈਗੀ, ਥੋੜਾ ਜਿਹਾ ਧਿਆਨ ਦੇਣ ਦੀ ਲੋੜ ਹੈ। ਤੇ ਇਹ ਤਾਂ ਦੋਨੋਂ ਹੀ ਵਧੀਆ ਗਾਵਾਂ ਬਣ ਸਕਦੀਆਂ।
ਇਹ ਕੀ ਰੇਟ 'ਚ ਦੇ ਦਿਆਂਗੇ ਆਪਾਂ?
ਇਹ ਦੋਨੋਂ ਹੀ ਆਪਾਂ 25-25 ਹਜ਼ਾਰ ਨੂੰ ਦੇ ਦਾਂਗੇ ਜੀ।
50,000 'ਚ ਜੋੜਾ ਦੇ ਦਿਆਂਗੇ ਜੇ ਕੋਈ ਭਰਾ ਵੀਰੇ ਤੋਰਿਓ ਜਿਵੇਂ ਪੋਸੀਬਲ ਹੋਇਆ।
ਹਾਂਜੀ, 50,000 ਦਾ ਜੋੜਾ ਦੇ ਦਾਂਗੇ ਆਪਾਂ। ਇਹਨੂੰ ਖੋਲ ਕੇ।
ਸੋ ਦੋਸਤੋ, ਇਹ 1.5 ਕਿਲੋ ਦੁੱਧ ਇੱਕ ਟਾਈਮ ਦਿੰਦੀ ਹੈ, ਪਹਿਲਾ ਸੂਆ ਸੂਈ ਹੈ, ਖਾਲੀ ਮੰਨ ਕੇ ਖਰੀਦ ਲਓ। ਹਾਲਾਂਕਿ AI ਹੋਈ ਨੂੰ ਮੇਰੇ ਖਿਆਲ ਚ ਮਹੀਨਾ ਕੁ ਹੋ ਚੱਲਿਆ, ਇੱਕ ਮਹੀਨਾ ਹੋਇਆ, ਪਰ ਕਿਉਂਕਿ ਮਹੀਨੇ ਦੀ ਚੈੱਕ ਪਾਸ ਚ ਆਉਂਦੀ ਨਹੀਂ, ਤੁਸੀਂ ਖਾਲੀ ਮੰਨ ਕੇ ਖਰੀਦੋਗੇ।
ਮਹੀਨਾ ਹੀ ਹੋਇਆ ਜੀ।
25,000 ਰੁਪਏ ਚ ਇਹ ਵੈੜ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਹੈ। ਬਰੀਡ ਚੰਗੀ ਹੈ, ਮਿਹਨਤ ਤੁਹਾਡੀ ਹੈ। ਸੋ ਦੋਸਤੋ, ਇਹ ਇੱਥੇ ਬੱਧੇ ਹੀ ਰਹਿੰਦੇ ਆ ਪਸ਼ੂ, ਖੋਲੇ ਨਹੀਂ ਜਾਂਦੇ, ਤੇ ਇਹਦਾ ਸਾਡੇ ਤੋਂ ਰੱਸਾ ਵੀ ਨਹੀਂ ਖੁੱਲਿਆ ਜਿਹੜੀ ਜਰਸੀ ਪਹਿਲੇ ਨੰਬਰ ਤੇ ਹੈ।
ਲੈ ਜਾ ਬਾਹਰ ਲੈ ਜਾ,
ਇਹ ਦੇਖ ਲਓ, ਇਹਦਾ ਰੇਟ 25,000। ਇਹ ਤੋਂ ਇਲਾਵਾ ਇਹ ਗਾਂ, ਇਹਦੇ ਥੱਲੇ ਵੀ ਦੁੱਧ ਉਹੀ ਹੈ ਕਿਲੋ 1.5 ਕਿਲੋ, ਇਹਦਾ ਰੇਟ ਵੀ 25,000 ਹੈ। ਨਸਲ ਦੋਨਾਂ ਦੀ ਜਰਸੀ ਹੈ, ਹਵਾਨੇ ਦੋਨਾਂ ਦੇ ਫਿਲਹਾਲ ਸਾਫ ਸੁਥਰੇ ਹੈ, ਡਰਾਈ ਹਜੇ ਹੋਈਆਂ ਨਹੀਂ। ਜੇ ਸੇਵਾ ਕੋਈ ਭਰਾ ਕਰ ਲੂਗਾ ਤੇ ਹੋ ਸਕਦਾ ਇਹ ਦੁੱਧ ਜਿਹੜਾ ਉਹ ਹੋਰ ਥੋੜਾ ਬਹੁਤਾ ਵੱਧ ਜਾਣ, ਬਾਕੀ ਜੇ ਗੱਭਣ ਕਰਾ ਲਓਗੇ ਤਾਂ ਤੁਹਾਡੇ ਕੋਲ ਇਹਨਾਂ ਤੋਂ ਜਰਸੀ ਜਿਹੜੀ ਉਹ ਨਸਲ ਵੀ ਤਿਆਰ ਹੋ ਸਕਦੀ ਹੈ।
ਇੱਧਰ ਬੰਦ।
ਇੱਕ ਸਾਹੀਵਾਲ ਗਾਂ ਵੈੜ ਜਿਹੜੀ ਉਹ ਸੂਈ ਵੀ ਹੈ, ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਦਿਖਾਉਣੇ ਆ। ਜਿਹੜੀਆਂ ਜਰਸੀ ਗਾਵਾਂ ਆਪਾਂ ਹੁਣ ਦਿਖਾਈਆਂ ਜੀ, ਇਹ ਸੱਜਰਾਂ ਦਾ ਦੁੱਧ ਕਿੰਨਾ ਕਰਿਆ ਆਪਣਾ?
ਸੱਜਰਾਂ ਦੇ ਨਾਲ ਹੀ 16-17 ਕਿਲੋ ਦੁੱਧ ਦਿੰਦੀਆਂ ਦੋਵੇਂ ਹੀ ਇਹ।
ਠੀਕ ਹੈ, ਦੋਨੇ ਦੋਸਤੋ 16-17 ਕਿਲੋ ਵਾਲੀਆਂ ਜਰਸੀ ਹੈ। ਇੱਕ ਸਾਹੀਵਾਲ ਚ ਪੈਂਦੀ ਵੈੜ ਜਿਹੜੀ, ਇਹ ਵੀ ਤੁਹਾਨੂੰ ਵੀਡੀਓ ਚ ਦਿਖਾਉਣੀ ਹੈ। ਕਿੰਨਵਾਂ ਸੂਆ ਸੂਈ ਹੈ ਜੀ?
ਇਹ ਤਾਂ ਪਹਿਲਾ ਸੂਆ ਸੂਈ ਹੈ, ਸੱਜਰ ਆ ਹਾਲੇ ਤਾਂ, ਥੋੜਾ ਮਹੀਨਾ ਕੀ ਹੋਇਆ।
ਠੀਕ ਹੈ, ਅੱਛਾ
ਬੱਚਾ ਇਹਦਾ ਉਹ ਖੁੱਡੇ ਦੇ ਵਿੱਚ ਹੈਗਾ ਛੋਟਾ।
ਠੀਕ ਠੀਕ ਹੈ, ਬੱਚਾ ਵੱਛਾ, ਪਹਿਲਾ ਸੂਆ ਸੂਈ ਹੈ। ਇਹਦੀ ਚੁਆਈ ਫਿਰ ਮਸ਼ੀਨੀ ਕਰਦੇ ਹੋ ਤੁਸੀਂ?
ਹਾਂਜੀ, ਪਹਿਲਾਂ ਹੱਥ ਨਾਲ ਕੀਤੀ, ਹੁਣ ਮਸ਼ੀਨ ਲਾ ਤੋਂ ਇਹਨੂੰ ਕੋਈ ਫਰਕ ਨਹੀਂ ਪੈਂਦਾ।
ਕਿੰਨਾ ਦੁੱਧ ਇਸ ਟਾਈਮ ਇਹ ਦੇ ਰਹੀ?
ਇਸ ਟਾਈਮ ਇਹਦਾ 8 ਕਿਲੋ ਦੁੱਧ ਹੈ ਜੀ, 8-9, 8-9 ਦੇ ਵਿੱਚ ਵਿੱਚ ਹੈ।
ਇਹ ਕੀ ਰੇਟ 'ਚ ਦੇ ਦਿਆਂਗੇ?
ਇਹ ਤੇ ਆਪਣਾ 30,000 ਦੀ।
ਠੀਕ ਹੈ। ਸੋ ਦੋਸਤੋ, ਇਹ ਪਹਿਲਾ ਸੂਆ ਸੂਈ ਹੈ, ਬੱਚਾ ਇਹਦੇ ਨਾਲ ਮੇਲ ਕਾਫ ਹੈ।
ਉਹ ਵਿੱਚ
ਰੇਟ ਇਹਦਾ ਜਿਹੜਾ ਉਹ 30,000 ਹੈ ਤੇ ਦੁੱਧ ਇਹ ਦੇ ਰਹੀ ਹੈ 8 ਕਿਲੋ। ਸੋ ਮਸ਼ੀਨੀ ਚਵਾਈ ਤੇ ਹੁਣ ਇਸ ਟਾਈਮ ਇਹਦੀ ਮਿਲਕਿੰਗ ਹੁੰਦੀ ਹੈ, ਵੈਸੇ ਹੱਥੀਂ ਵੀ ਇਹ ਪਹਿਲਾਂ ਅੰਕਲ ਦੱਸਦੇ ਵਿੱਚ ਚੋਂਦੇ ਰਹੇ ਆ ਤੇ ਇਹ ਚਵਾ ਲੈਂਦੀ ਸੀ। ਬੱਚਾ ਇਹਦਾ ਵੱਛਾ ਹੈ ਤੇ ਉਹ ਇਧਰ ਕੇਜ ਦੇ ਵਿੱਚ ਜਿਹੜਾ ਉਹ ਇਹਨਾਂ ਨੇ ਛੱਡਿਆ ਹੋਇਆ। ਇਧਰ ਤੁਸੀਂ ਇਸ ਵੱਛੇ ਨੂੰ ਦੇਖ ਲਓ, ਸੋਹਣਾ ਵੱਛਾ ਦੱਸੋ।
ਖੈਰ, ਮੇਲ ਕਾਫ ਹੈ।
ਬੱਚਾ ਆਪਣੇ ਬੁੱਲ ਦਾ ਹੀ ਹੈ।
ਅੱਛਾ, ਇਸੇ ਬੁੱਲ ਦਾ ਹੀ ਹੈ। ਸੋ ਬੱਚਾ ਦੱਸੋ ਇਸੇ ਬੁੱਲ ਦਾ ਜਿਹੜਾ ਅੱਜ ਇਹਨਾਂ ਨੇ ਬੁੱਲ ਵਿਕਾਊ ਕੀਤਾ।
ਵੱਡੇ ਬੁੱਲ।
ਸੋ ਇਹ ਜੇ ਕੋਈ ਭਰਾ ਦੇਸੀ ਨਸਲ ਦਾ ਸ਼ੌਂਕ ਰੱਖਦਾ ਤੇ ਇਹ ਵੈੜ ਵੀ for sale ਹੈ। ਇੱਕ ਇਹ ਥਾਰ ਪਾਰਕਰ ਵੈੜ ਇਸ ਟਾਈਮ ਜਿਹੜੀ ਵਿਕਰੀ ਵਾਸਤੇ ਹੈ। ਇਹਦੀ ਕੀ ਕੰਡੀਸ਼ਨ ਹੈ ਜੀ? ਕਿੰਨਵਾਂ ਸੂਆ ਸੂਈ ਹੈ? ਕੀ ਦੁੱਧ ਦਾ ਰਿਕਾਰਡ ਹੈ?
ਇਹ ਜਗਜੀਤ ਜੀ ਡਰਾਈ ਹੈਗੀ ਹੈ ਵੈਸੇ ਹੁਣ ਇਸ ਵੇਲੇ।
ਠੀਕ ਹੈ।
ਔਰ ਚੈੱਕ ਕਰਾਈ ਹੈ, ਖਾਲੀ ਵੀ ਹੈ।
ਠੀਕ ਹੈ।
ਤੇ ਸੂਣਾ ਹੈ ਤੇ ਇੱਕ ਤੇ ਦਾ ਦੂਜਾ ਸੂਆ ਹੀ ਸੀਗਾ।
ਅੱਛਾ।
ਪਹਿਲੇ ਇੱਕ ਸੂਆ ਹੀ ਸੂਈ ਆਪਣੇ ਕੋਲੇ ਤਾਂ।
ਠੀਕ ਹੈ। ਪਹਿਲੇ ਸੂਏ ਦੁੱਧ ਕਿੰਨਾ ਕੁ ਦੇਗੀ ਇਹ?
ਪਹਿਲੇ ਸੂਏ ਦਾ ਸੀਗਾ ਕੋਈ 12-13 ਕਿਲੋ ਦੁੱਧ।
ਇਹ ਇਸੇ ਗਾਂ ਦੀ ਹੈ ਜਿਹੜੀ ਉਧਰ?
ਉਹ ਜਿਹੜੀ ਆਪਣੀ ਵੱਡੀ ਗਾਂ ਥਾਰ ਪਾਰਕਰ, ਉਹਦੀ ਵੱਛੀ ਹੈ।
ਠੀਕ ਹੈ, ਉਹਦੀ ਵੱਛੀ ਹੈ।
ਹਾਂਜੀ।
ਇਹਦਾ ਕੀ ਰੇਟ ਰੱਖਦੇ ਹੋ ਜੀ?
ਇਹਦਾ ਰੇਟ ਜਿਹੜਾ ਕੋਈ ਮਤਲਬ ਉਹੀ 25,000 ਦੇ ਆਸ-ਪਾਸ ਹੈ, ਜਿਹੜੀਆਂ ਸਾਰੀਆਂ ਹੈਗੀਆਂ ਆਪਣੀਆਂ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਬਾਕੀ ਤੁਸੀਂ ਆ ਜਾਓ ਇੱਥੇ, ਵੇਖਿਓ ਪਸ਼ੂ ਤੇ ਗੱਲਬਾਤ ਕਰੋ। ਇਸ ਟਾਈਮ ਇਹ ਖਾਲੀ ਹੈ। ਪਹਿਲਾ ਸੂਆ ਸੂਈ ਸੀ, ਇਹਦੀ ਮਾਂ ਤੁਸੀਂ ਦੇਖ ਲਈ ਹੈ, ਉਹਦੀ ਇਹ ਵੈੜ। ਦੂਜੇ ਸੂਏ ਵਾਸਤੇ ਜਿਹੜਾ ਭਰਾ ਖਰੀਦੂਗਾ ਉਹਨੇ ਗੱਭਣ ਕਰਾਉਣੀ ਹੈ, ਕਿਉਂਕਿ ਇਸ ਟਾਈਮ ਖਾਲੀ। ਇੱਕ ਗਿਰ ਨਸਲ ਦੀ ਵੱਛੀ ਹੈ। ਇਹ ਤਾਂ ਆਪਣੀ ਹੋਮ ਬਰੀਡ ਹੀ ਹੈ ਜੀ ਪਹਿਲਾਂ?
ਇਹ ਤਾਂ ਹੋਮ ਬਰੀਡ ਹੈ, ਰਫਤਾਰ ਦਾ ਸੀਮਨ ਲੱਗਿਆ ਸੀ, ਆਪ ਇਹ ਰਫਤਾਰ ਦੀ ਹੈ।
ਇਹ ਰਫਤਾਰ ਦੀ ਹੈ।
ਹਾਂਜੀ।
ਹੁਣ ਇਹ ਕੀ ਕੰਡੀਸ਼ਨ ਦੇ ਵਿੱਚ ਹੈ?
ਇਸ ਵੇਲੇ ਇਹ ਸੂਈ ਹੈ, ਉਹ ਹੈਗਾ ਇਹਦਾ ਬੱਚਾ, 20 ਕੁ ਦਿਨ ਦੀ ਸੂਈ ਹੈ, 25 ਦਿਨ ਦੀ।
ਠੀਕ ਹੈ।
ਤੇ ਦੁੱਧ ਇਹਦਾ ਇੱਕ 8-9 ਕਿਲੋ ਆ, ਇੱਕ ਥਣ ਇਹਦਾ ਮਰ ਗਿਆ ਸੀ ਪਹਿਲੇ ਸੂਏ ਹੀ।
ਅੱਛਾ।
ਤੇ ਇਹ ਵੀ ਆਪਾਂ 30,000 ਚ ਦੇ ਦਾਂਗੇ, ਇਹਦਾ ਵੀ 8 ਕਿਲੋ ਦੁੱਧ ਇਹਦਾ ਵੀ ਹੈਗਾ ਦੋਨਾਂ ਟਾਈਮਾਂ ਦਾ ਮਿਲਾ ਕੇ।
ਸੋ ਦੋਸਤੋ, ਇਹ ਮੈਂ ਤੁਹਾਨੂੰ ਵੈੜ ਦਿਖਾ ਦਿੰਦਾ, ਇਹਦਾ ਬੱਚਾ ਇੱਧਰ ਮੇਲ ਕਾਫ ਹੈ, ਤਾਜੀ ਸੂਈ ਵੀ ਹੈ। ਇੱਕ ਥਣ ਜਿਹੜਾ ਉਹ ਪਹਿਲੇ ਸੂਏ 'ਚ ਇਹਦਾ ਡੈੱਡ ਹੋ ਗਿਆ ਸੀਗਾ, ਉਹਦੇ ਕਰਕੇ ਹੁਣ ਦੁੱਧ ਜਿਹੜਾ ਉਹ 8 ਕਿਲੋ ਹੈ। 30,000 ਦੀ ਇਹ ਮਿਲ ਜੂਗੀ ਜਿਹੜਾ ਵੀਰ ਖਰੀਦਣਾ ਚਾਹਵੇ। ਗਿਰ ਨਸਲ ਦੀ ਹੈ ਤੇ ਰਫਤਾਰ ਬੁੱਲ ਦੀ ਇਹ ਧੀ ਹੈ। ਇਹ ਦੋਨੇ ਹੀ ਰਫਤਾਰ ਦੀਆਂ ਸੀ ਮੇਰੇ ਖਿਆਲ।
ਦੋਨੋਂ ਰਫਤਾਰ ਦੀਆਂ ਸੀਗੀਆਂ।
ਠੀਕ ਹੈ, ਸੋ ਰਫਤਾਰ ਦੀ ਇਹ ਹੈ ਗਿਰ ਨਸਲ, ਜਿਹੜਾ ਵੀਰ ਕੋਈ ਪਸੰਦ ਕਰਦਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਬਰੀਡਿੰਗ ਕਰਨੀ ਹੈ ਤਾਂ ਸੋਹਣੇ ਬੱਚੇ ਪਾਉਂਦੀਆਂ। ਤੁਸੀਂ ਇਸ ਬੱਚੇ ਨੂੰ ਦੇਖੋ, ਇਹਦਾ ਹੀ ਇਹ ਮੇਲ ਕਾਫ ਹੈ।
ਇਸੇ ਦਾ ਹੀ ਮੇਲ।
ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਕੁਝ ਪਸ਼ੂ ਜਿਹੜੇ ਇਹਨਾਂ ਨੇ ਵੇਚਣੇ ਸੀ, ਉਹ ਸਾਰੇ ਹੀ ਦਿਖਾਤੇ ਆ। ਰੇਟ ਵੀ ਲਗਭਗ ਸਾਰਿਆਂ ਦੇ ਦੱਸਤੇ ਆ, ਵਿੱਚੋਂ ਦੋ ਨਗ ਤਾਂ ਵੈਸੇ ਹੀ ਦੇ ਦੇਣੇ ਆ ਜੇ ਕੋਈ ਭਰਾ ਆਉਂਦਾ ਤਾਂ। ਬਾਕੀ ਤੁਸੀਂ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਵੀਡੀਓ ਦੇਖਣ ਲਈ।